ਲਿਆਉਂਦੇ ਫਿਰਦੇ ਹੋ, ਸ਼ਰਮ ਕਰ ਲਓ ਕੁਛ। ਮੈਂ ਇਹ ਜੀ ਨੇਰੀ ਠਾਲੂ ਉਹ ਕੱਢਤੀ ਨਾ, ਸਾਰੇ ਪੰਜਾਬ 'ਚ ਦੰਗੇ ਹੋਣਗੇ। ਕਿੱਥੇ ਫਿਰਦੇ ਹੋ ਤੁਸੀਂ? ਤਾਂ ਹੱਥ ਬੰਨੋਗੇ ਆ ਕੇ ਪਿਓ ਦੇ ਵੀ ਨਾ ਬਾਬਾ ਬਖਸ਼ ਦੇ, ਤੇ ਸਾਬਤ ਕਰ ਦਿਓ ਨਾਲੇ ਏ ਆਈ ਆ ਕਿ ਕੀ ਆ।
अभी मदद है भाई, अभी मदद है।
ਤੇ ਮਿੱਟੀ ਪਾਉਣੀ ਆ, ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ। ਤੇ ਪੈ ਨਾ ਭੈਣ ਚੋਦ। ਮੈਂ ਸਾਦਾ ਕੱਲ ਨੂੰ ਮੀਡੀਆ ਇੱਥੇ ਵੇਂਦਾ, ਚੱਲ ਤੇਰਾ ਜਲੂਸ ਵੇਖੀ ਕੱਢਦਾ। ਕਹਿਣਾ ਤੇ ਮਿੱਟੀ ਫੇਰ ਹੀ ਪੈਣੀ, ਪੈਸੇ ਦੇਂਗਾ ਤਾਂ। ਤੇ ਫਿਰ ਦੇ ਪੈਸੇ। ਕਾਹਦੇ ਤੇ ਮਿੱਟੀ ਪਾਉਣੀ ਆ? ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ। ਤੇ ਪੈ ਨਾ ਭੈਣ ਚੋਦ। ਮੈਂ ਸਾਦਾ ਕੱਲ ਨੂੰ ਮੀਡੀਆ ਇੱਥੇ ਵੇਂਦਾ, ਚੱਲ ਤੇਰਾ ਜਲੂਸ ਵੇਖੀ ਕੱਢਦਾ। ਕਹਿਣਾ ਤੇ ਮਿੱਟੀ ਫੇਰ ਹੀ ਪੈਣੀ, ਪੈਸੇ ਦੇਂਗਾ ਤਾਂ। ਤੇ ਫਿਰ ਦੇ ਪੈਸੇ। ਕਾਹਦੇ ਤੇ ਮਿੱਟੀ ਪਾਉਣੀ ਆ? ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ। ਤੇ ਪੈ।
मारोगे, ये बात याद रखते तो आज नहीं ना आती ये हालत। ले ले मिर्ची खा।